ਵੀ ਗੱਡੀ ਨੇ ਕਹਿੰਦੇ ਕੋਸ਼ਿਸ਼ ਤਾਂ ਵੀ ਦੁਬਾਰੀ ਵੀ ਬ੍ਰੇਕ ਨਹੀਂ ਮਾਰੇ ਹੈਗੇ ਬੱਸ ਆਲੇ ਨਹੀਂ ਆ ਦੇਖੋ ਤੁਸੀਂ ਆ ਦਿਖਾਉਗਾ ਚੀਜ਼ ਵੀ ਮਾੜੀ ਮੋਟੀ ਬੰਦਾ ਕੋਸ਼ਿਸ਼ ਕਰਦਾ ਵੀ ਮੈਂ ਪੂਰੇ ਕੋਈ ਚੀਜ਼ ਆ ਕਿ ਮੈਂ ਮਾਰੀ ਦੇ ਕੇ ਨਹੀਂ ਲਾਏ ਭਾਈ ਜੀ ਕਿਵੇਂ ਇਹ ਤਾਂ ਸਾਨੂੰ ਐ ਕਹਿੰਦੇ ਨੇ ਅਸੀਂ ਪ੍ਰਧਾਨਾਂ ਅਸੀਂ ਥੱਪੜ ਮਾਰਾਂਗੇ ਸਾਡੇ ਥੱਪੜ ਮਾਰੋਗੇ ਤੁਸੀਂ ਇਹ ਪ੍ਰਧਾਨ ਅਸੀਂ ਵੀ ਕਰਦੇ ਪ੍ਰਧਾਨ ਹੋ ਕੇ ਥੱਪੜ ਮਾਰਾਂਗੇ ਸਾਡੇ ਤੁਸੀਂ ਸਾਡੇ ਥੱਪੜ ਮਾਰੋਗੇ ਕਦਰਦਾਨ ਤੁਸੀ ਥੱਪੜ ਨਹੀਂ ਤੁਹਾਡੇ ਵਾਅਦਾ ਦੇ ਵੀ ਭਾਈ ਖੜਾ ਵਾਲਾ ਥੱਪੜ ਨਹੀਂ ਆਪਣਾ ਆਪਣਾ ਹੋਰ ਵਸਾ ਲਓ ਮੈਨਾ ਕੰਟਰੋਲ ਹੋ ਗਿਆ ਬਹੁਤ ਬਹੁਤ ਜੈ ਜੈ ਬਣਾ ਵੱਲੋਂ ਤੇ ਇਕੱਲਾ ਕਹੀਦਾ বাস ਵਾਲੇ ਦਾ ਕਸੂਰਾ ਅੱਡਾ ਕਲੇ ਦਾ ਕਸੂਰ ਨਹੀਂ ਹੈਗਾ ਉਹ ਉਹ ਨਾ ਬੰਦਾ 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 ਉਹ ਦੋ ਬੰਦਿਆਂ ਨੇ ਇੱਕ ਆ ਦੋ ਬੰਦਿਆਂ ਨੇ ਕਾਲਾ ਕੱਢੀ ਇਹਨੇ ਕੱਪੜੇ ਉੱਤਾਰ ਕੇ ਛੱਡੀਏ ਜੀ ਬੰਦੇ ਕਿੱਥੇ ਗਏ ਇਹਨੇ ਹੱਥ ਪਾ ਲਿਆ ਦੋ ਬੰਦਾ ਕਿਉਂ ਉਹਨੇ ਦੋ ਦੂਰ ਫੜਾਇਆ ਬੰਦਾ तो वाँ वाँ। ने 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 आपका सरदार क्या हादसा क्या हुआ है ये हादसा मैं गाड़ी घुमाने के लिए इधर ले था आगे तो आगे कोई ठेला खड़ा था सब्जी का ठीक है तो उसके चक्कर में मैं तो खड़ा था इधर से बस वाला आया और ब्रेक ही टच नहीं किया उसने अंदर डाल दी गाड़ी को तो गलती क्या थी वो बस वाला ज्यादा तेज था बस वाला स्पीड में नहीं था लास्ट तीस पैंतीस की स्पीड में था लेकिन उसने ब्रेक टच नहीं किया

ਕੀ ਤੁਸੀਂ ਇਹ ਡਰਾਈਵਰ ਸੀ ਇਹ ਬਾਈ ਜੀ ਬੱਸ ਦੀ ਹਾਂ ਠੀਕ ਹੈ ਇਹ ਕਿਹਦੇ ਦੀਪੂ ਦੀ ਪਾਸ ਹੈ ਤੇ ਸਰੂ ਡਿਪੂ ਦੀ ਠੀਕ ਹੈ ਕੀ ਹਾਸਾ ਕਿੱਦਾਂ ਹੋਇਆ ਬਾਈ ਜੀ ਧੁੰਦ ਦੇ ਕਾਰਨ ਬਾਈ ਗੱਡੀ ਰੋਡ ਦੇ ਵਿਚਾਲੇ ਬੈਕ ਕਰ ਰਹੀ ਸੀ ਇਹ ਨਹੀਂ ਪਤਾ ਕਿ ਅੱਗੇ ਕਰ ਰਹੀ ਸੀ ਵਿਚਾਲੇ ਗੱਡੀ ਖੜੀ ਸੀ ਠੀਕ ਹੈ ਤੇ ਕੋਈ ਇਹਦੇ ਲਾਈਟ ਬੱਤੀ ਚੱਲ ਰਹੀ ਸੀਗੀ ਠੀਕ ਹੈ ਉਹਦੇ ਕਾਰਨ ਕੁਝ ਨਹੀਂ ਦਿਖਾਇਆਗਾ ਇਹ ਗੱਡੀ 'ਚ ਗੱਡੀ ਟਕਰੋਗੀ ਧੁੰਦ ਕਿੰਨੀ ਸੀ ਬ੍ਰਦਰ ਬਹੁਤ ਜ਼ਿਆਦਾ ਸੀਗੀ ਠੀਕ ਹੈ ਤਾਂ ਤੁਹਾਨੂੰ ਵਿਖਿਆ ਨਹੀਂ ਕਰਦਾ ਧੁੰਦ ਕਰ ਕੁਛ ਨਹੀਂ ਦੇਖ ਰਿਹਾ ਜੀ ਹੁਣ ਵੀ ਤੁਹਾਨੂੰ ਦਾ ਬਹੁਤ ਜ਼ਿਆਦਾ ਨਾ ਕੋਈ ਰਿਫਲੈਕਟਰ ਸੀ ਨਹੀਂ ਕੁਛ ਨਹੀਂ ਚੱਲ ਰਿਹਾ ਜੀ ਕੋਈ ਬੱਤੀ ਨਹੀਂ ਚੱਲ ਰਹੀ ਕੁਛ ਨਹੀਂ ਚੱਲ ਰਿਹਾ ਸੀ ਇਸ ਤਾਂ ਕਿਦਾਂ ਬੱਚੇ ਤੇ ਰਹਿ ਕੇ ਸਵਾਰੀਆਂ ਸਵਾਰੀ ਸਾਰੀ ਬਚਤ ਰਹੀ ਠੀਕ ਹੈ ਕਿੰਨੇ ਸਵਾਰੀਆਂ ਸੀ ਬਸ ਸਵਾਰੀਆਂ 700 ਸਵਾਰੀਆਂ ਸੀਗੀਆਂ ਠੀਕ ਹੈ ਅ ਸਵੇਰੇ ਸਵੇਰ 15 ਦਾ ਸਮਾਂ ਸੀਦਾ ਟਾਈਮ ਸੀਗਾ ਇਹ ਹਾਦਸਾ ਇਹ ਸਵੇਰੇ ਇੱਕ ਨਾ ਧੁੰਦ ਕਾਰਨ ਹੋਇਆ ਥੋੜਾ ਜਿਆ ਠੀਕ ਹੈ ਜੀ ਵੀ ਜਿਹੜਾ ਟਰੱਕ ਵਾਲਾ ਸੀਗਾ ਇਹਨੇ ਅੱਗੇ ਪਿੱਛੇ ਦੇਖਿਆ ਨਹੀਂ ਖਾਲੀ ਇਹਨੂੰ ਸੋਚਦਾ ਵੀ ਖਾਲੀ ਐ ਇਹ ਸੋ ਬੈਕ ਕਰ ਰਿਹਾ ਸੀਗਾ ਠੀਕ ਹੈ ਜੀ ਵਿਚੋਂ ਬਾਪੀਆ ਤੁਸੀਂ ਕਾ ਸਾਲ ਇਹਨੇ ਅਗੇ ਟਰੱਕ ਦੇਖਿਆ ਨਹੀਂ ਇਹਦਾ ਤੁੰਦ ਜਿਹਾ ਲਿਜਾ ਨਹੀਂ ਉਹਨੇ ਅੱਗੇ ਉਹਦੇ ਵਿੱਚ ਰੱਖੀ ਠੀਕ ਹੈ ਤਾਂ ਸਵਾਰੀਆਂ ਦੀ ਬਚਤ ਹੈ ਸਵਾਰੀਆਂ ਦੇ ਲੱਗੀ ਆ ਮਤਲਬ 5-10 ਦੇ ਸਵਾਰੀਆਂ ਲੱਗੇ ਦੱਤਾ ਮੂਲੀ ਲੱਟਾਂ ਆਈਆਂ ਨੇ ਕੀ ਲੱਗਦਾ ਤੁੰਦ ਕਰਨ ਦੇ ਹਾਸਾ ਇਹ ਹੈ ਤੁੰਦ ਕਰਨ ਹੋਇਆ ਇਹ ਤੁੰਦ ਕਰਨ ਹੋਇਆ ਸਰ ਕਿਵੇਂ ਦੇਖਦੇ ਹੋ ਸੜਕ 'ਸ ਰੱਖਿਆ ਫੋਰਸ ਲਗਾਤਾਰ ਪਹੁੰਚਦੀ ਹੈ ਤੇ ਤੁੰਦ ਬਾਕੀ ਜਾ ਰਿਹਾ ਕੀ ਮੈਸੇਜ ਦੇਣਾ ਚਾਹੁੰਦੇ ਆ ਅਸੀਂ ਇਹ ਹੈ ਵੀ ਅਸੀਂ ਲੋਕਾਂ ਨੂੰ ਇਹ ਵੀ ਅਵੇਅ ਕਰਦੇ ਆ ਕਿ ਜੋ ਅੱਗੇ ਤੁੰਦ ਦੇ ਅੱਗੇ ਮਤਲਬ ਦਿਨ ਆ ਰਹੇ ਨੇ ਸਲੋ ਚੱਲੋ ਅੱਗਾ ਪਿੱਛਾ ਦੇਖ ਕੇ ਚੱਲੋ ਅਸੀਂ ਟਰੱਕ ਵਾਲੇ ਨੂੰ ਵੀ ਕਹਿਣਾ ਵੀ ਤੁਸੀਂ ਇਕੱਲਾ ਇਕੱਲਾ ਜਾਣਾ ਹੁੰਦਾ ਨਾਲ ਇੱਕ ਕਨੈਕਟਰ ਵੀ ਹੋਵੇ ਕਿਉਂਕਿ ਨਾਲ ਸੇਫ ਆ ਕੇ ਦੱਸ ਸਕਦਾ ਵੀ ਜਦੋਂ ਕੋਈ ਰੋਕ ਸਕਦਾ ਹੈ ਟ੍ਰੈਫਿਕ ਨੂੰ ਪਰ ਲੋਕਾਂ ਨੂੰ ਵੀ ਇਹ ਕਹਿਣਾ ਵੀ ਥੋੜਾ ਜਿਆਹਾ ਹੌਵੇ ਹੋ ਕੇ ਚੱਲਣਾ ਅੱਗਾ ਪਿੱਛਾ ਦੇਖ ਕੇ ਚੱਲਣਾ ਕਿਉਂਕਿ ਐਕਸੀਡੈਂਟ ਦਾ ਕੋਈ ਕਾਰਨ ਨਾ ਬਣੇ ਠੀਕ 130 ਪਿਕ ਪੀਆਰਟੀਸੀ ਦਾ ਐਕਸੀਡੈਂਟ ਹੋਇਆ ਕੀ ਮਾਮਲਾ ਹੈ ਇਹ ਤੁਹਾਨੂੰ ਸਾਡੇ ਕੋਲੋਂ ਜਾਣਕੀ ਇੱਕ ਕੋਈ ਥਰਡ ਪਾਰਟੀ ਛੱਡ ਕੇ ਗਈ ਸੀ ਇਹਨਾਂ ਨੂੰ ਕੋਈ ਨਾ ਕੰਡਕਟਰ ਬਸ ਦਾ ਕੰਡਕਟਰ ਉਹ ਤਿੰਨ ਨਾਲ ਹੋਰ ਪੇਸ਼ੈਂਟ ਸੀ ਟੋਟਲ ਚਾਰ ਪੇਸ਼ੈਂਟ ਆਏ ਸਾਡੇ ਕੋ ਉਹਦੇ ਅਕੋਰਡਿੰਗ ਕਹਿੰਦੇ ਵੀ ਇਹ ਐਕਸੀਡੈਂਟ ਹੋਇਆ ਕਿ ਬੱਸ ਹਿੱਟ ਕੀਤੀ ਕਿਸੇ ਹੋਰ ਵਾਹਨ ਨਾਲ ਤੇ ਇਹ ਹਾਲਾਤ ਤੋਂ ਤਾਂ ਏਦਾਂ ਹੀ ਲੱਗਦਾ ਵੀ ਕਾਫੀ ਜ਼ਿਆਦਾ ਨੁਕਸਾਨ ਲੱਗਦਾ ਹੈ ਪਰ ਮਰੀਜ਼ਾਂ ਦੀ ਹਾਲਤ ਤੇ ਹੈ ਵੀ ਇੱਕ ਦੋ ਮਰੀਜ਼ਾਂ ਦੇ ਜ਼ਿਆਦਾ ਸੀਰੀਅਸ ਸੀ ਜਿਨ੍ਹਾਂ ਦੇ ਸੀ ਸਟਿਚ ਲਾਤੇ ਆ ਉਹਨਾਂ ਨੂੰ ਰੈਫਰ ਕਰਤਾ ਹੈ ਬਾਕੀ ਦੋ ਮਰੀਜ਼ ਸੇਫ ਨੇ ਤੇ ਇੰਨੀ ਸਾਨੂੰ ਅਜੇ ਤੱਕ ਫਿਲਹਾਲ ਜਾਣਕਾਰੀ ਹੈਗੀ ਹੈ ਤੇ ਜਿਹੜੇ ਮਰੀਜ਼ ਲੈਂਦੇ ਗਏ ਉਹ ਇੱਕ ਥਰਡ ਪਾਰਟੀ ਦੁਆਰਾ ਲੈਂਦੇ ਗਏ ਕੋਈ ਕੋਈ ਮੁਲਾਜ਼ਮ ਨਹੀਂ ਅਜੇ ਤੱਕ ਇੱਥੇ ਵਿਜ਼ਿਟ ਹੋਇਆ ਨਾ ਕੋਈ ਤਾਕੀ ਸਭ ਜ਼ਿਆਦਾ ਗੰਭੀਰ ਰਿਸਲਟ ਤਾਂ ਨਹੀਂ ਗੰਭੀਰ ਕੋਈ ਸਿਰ ਤੇ ਸਾ ਟੱਕ ਮਰੀਜ਼ ਦੇ ਹੀ ਹੈਗੀ ਗੰਭੀਰ ਬਾਕੀ ਠੀਕ ਹੈ